28 ਤਰੀਕ ਨੂੰ ਫਿਲਮ ਆ ਰਹੀ ਹੈ।
28 ਤਰੀਕ ਨੂੰ ਫਿਲਮ ਆ ਰਹੀ ਹੈ, ਉਹਦੇ ਸਪੋਰਟ ਕਰੀਏ ਤਾਂ ਕਿ ਉਹਦੇ ਪਰਿਵਾਰ ਨੂੰ ਸਪੋਰਟ ਮਿਲੇ।
ਨੌਜਵਾਨ ਵੀ ਹੈਗੇ ਨੇ, Yamla ਫਿਲਮ ਆ ਰਹੀ ਹੈ ਤੇ ਉਹ ਮਤਲਬ ਹਰ ਇੱਕ ਵਰਗ ਨੇ ਸਪੋਰਟ ਕੀਤੀ।
ਇਹੋ ਜਿਹੇ ਗਾਇਕ ਦੀ ਆਪਾਂ ਜਿੰਦੇ ਜੀ ਵੀ ਸਪੋਰਟ ਕਰੀਏ ਤੇ ਅੱਜ ਉਹ ਧਰਤੀ ਤੇ ਨਹੀਂ ਹੈਗਾ, ਤੇ ਆਪਾਂ ਉਹਨਾਂ ਦੀ ਫਿਲਮ ਵੇਖ ਕੇ ਉਹਨਾਂ ਨੂੰ ਉਸ ਤੋਂ ਵੀ ਵੱਡੀ ਸਪੋਰਟ ਕਰਨੀ ਹੈ। ਸਿੱਧੂ ਮੂਸੇਵਾਲੇ ਨੂੰ ਲੋਕ ਕਿਵੇਂ ਸਪੋਰਟ ਕਰਦੇ ਆ, ਦੀਪ ਸਿੱਧੂ ਨੂੰ ਕਿਵੇਂ ਵੇਖਦੇ ਆ ਲੋਕ, ਉਹ ਅੱਜ ਬੇਸ਼ੱਕ ਧਰਤੀ ਤੇ ਨਹੀਂ ਹੈਗੇ, ਲੇਕਿਨ ਉਹਨਾਂ ਦੀ ਰੂਹਾਂ ਦੀਆਂ ਕਦਰ ਹੈਗੀਆਂ ਨੇ। ਤੇ ਐਵੇਂ ਹੀ ਰਾਜਵੀਰ ਜਵੰਡੇ ਦੀ ਰੂਹ ਦੀ ਆਪਾਂ ਕਦਰ ਕਰਨੀ ਹੈ।
ਮਤਲਬ
अब वो बंदा तो चला गया देखो दुनिया ते, लेकिन ऐसा है कि जो भी फाइनेंशियल सपोर्ट आप कर सकते हैं, मूवी देख कर आप फाइनेंशियली सपोर्ट कर सकते हैं उनको, है ना।
Rajvir Jawanda ਚਲੋ ਦੁਨੀਆ ਤੇ ਨਹੀਂ ਰਹੇ, ਅਰਦਾਸਾਂ ਤੁਹਾਡੇ ਵੀ ਇੱਥੋਂ ਪ੍ਰਸ਼ਾਦ ਗਏ ਸੀ ਤੇ ਘੋੜਿਆਂ ਤੇ ਜਾਓਗੇ ਦੇਖਣ?
ਹਾਂਜੀ, ਘੋੜਿਆਂ 'ਤੇ ਜਾਵਾਂਗੇ।
ਅੱਛਾ।
ਬਾਬੇ ਨਾਮ ਸਲੂਟ ਇੱਧਰੋਂ ਆ ਜਾਏਗੀ, ਬਹੁਤ ਜਲਦ ਘੋੜਿਆਂ 'ਤੇ ਜਾਣਾ।
ਉਹਨਾਂ ਦੀ ਗੁੜੀਆ ਬਹੁਤ ਅੱਛੀ ਹੈ, ਉਹਨਾਂ ਦੇ ਵੇਖਿਆ ਅਮਾਨਤ।
ਅਮਾਨਤ।
ਤੇ ਬਾਕੀ ਜਾਵਾਂਗੇ ਆਪਾਂ, ਸਪੋਰਟ ਪੂਰੀ ਕਰਾਂਗੇ ਜੀ ਉਹਨਾਂ ਦੀ ਫਿਲਮ ਨੂੰ, ਤੇ ਹੋਰਾਂ ਨੂੰ ਵੀ ਆਪਾਂ ਭੇਜਾਂਗੇ, ਆਪਣੀ ਫੈਮਿਲੀ ਲੈ ਕੇ ਜਾਵਾਂਗੇ ਜੀ।
ਉਹਨਾਂ ਦੇ ਪਿੱਛੇ ਜੋ ਉਹਨਾਂ ਦੀ ਮਦਰ ਦੇ ਬਾਰੇ, ਮਦਰ ਦਾ ਇੰਟਰਵਿਊ ਸੁਣਿਆ ਸੀਗਾ, ਉਹ ਦੱਸਦੇ ਸੀਗੇ ਕਿ Rajvir Jawanda ਨੇ ਬਹੁਤ ਔਖਾ ਟਾਈਮ ਦੇਖਿਆ, ਫਿਰ ਉਸ ਤੋਂ ਬਾਅਦ Rajvir Jawanda ਨੇ ਹੌਲੀ ਹੌਲੀ ਸਭ ਕੁਝ ਠੀਕ ਕਰ ਲਿਆ, ਹੈ ਨਾ। ਤਾਂ ਫਿਰ ਜਦੋਂ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋਈ, ਫਿਰ ਉਹਨਾਂ ਦੇ ਮਦਰ ਜਦੋਂ ਮੈਂ ਦੇਖੇ, ਫਿਰ ਮੈਨੂੰ ਲੱਗਿਆ ਯਾਰ ਕਿ ਯਾਰ ਇਹ ਤਾਂ ਉਹ, ਕਿਉਂਕਿ ਉਹਨਾਂ ਦੀ ਮੈਨੂੰ ਜਿਹੜੀ ਸਟੋਰੀ ਸੀਗੀ, ਉਹ ਜਿਹੜੀ ਪੁਰਾਣੀ ਸਟੋਰੀ ਸੀ, ਉਹ ਮੈਨੂੰ ਫਲੈਸ਼ ਕੀਤੀ ਕਿ ਯਾਰ ਇਹ।
ਕਿ ਜਿਹੜੀ Yamla ਫਿਲਮ ਆ ਰਹੀ ਹੈ ਸਾਡੇ Rajvir Jawanda ਦੀ, ਔਰ ਇੱਕ ਨੌਜਵਾਨ ਦੀ ਮੌਤ ਹੋਈ ਹੈ, ਔਰ ਅਸੀਂ ਪਰਿਵਾਰ ਨੂੰ ਸਪੋਰਟ ਕਰਨ ਲਈ ਮੈਂ ਕਹਿੰਦਾ ਇਹੋ ਜਿਹਾ ਘਾਟਾ ਪੂਰਾ ਹੀ ਨਹੀਂ ਹੋ ਸਕਦਾ। ਔਰ ਇੰਨਾ ਹੋਣਹਾਰ ਬੱਚਾ ਸੀਗਾ, ਅਸੀਂ ਤਾਂ ਦੇਖਦੇ ਹਾਂ, ਔਰ ਬੜਾ ਹਸਮੁਖ ਚਿਹਰਾ, ਮਤਲਬ ਸਦਾ ਹੀ ਸਮਾਈਲ ਰਹਿੰਦੀ ਸੀ।
ਬੜੇ ਘੱਟ ਹੁੰਦੇ ਨੇ,
ਬਹੁਤ ਘੱਟ ਹੁੰਦੇ ਆ। ਔਰ ਰੱਬ ਦੀ ਮਰਜ਼ੀ ਹੈ, ਉਹ ਆਪਣੀ ਫਸਲ ਨੂੰ ਕੱਚੀ ਵੀ ਵੱਢ ਸਕਦਾ ਹੈ, ਪੱਕੀ ਵੀ ਵੱਢ ਸਕਦਾ ਹੈ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Rajvir Jawanda ਵਾਸਤੇ ਸਾਰੇ ਦੁਨੀਆ, ਦੇਸ਼ਾਂ ਵਿਦੇਸ਼ਾਂ 'ਚ ਹਰ ਇੱਕ ਵਰਗ ਨੇ ਦੁਆਵਾਂ ਕੀਤੀਆਂ ਸੀ, ਪਰ ਦੁਆਵਾਂ ਕੰਮ ਨਹੀਂ ਆਈਆਂ। ਅੱਜ Rajvir Jawanda ਦੀ ਇੱਕ ਪੁਰਾਣੀ ਫਿਲਮ ਜਿਹੜੀ ਕਿ ਪਹਿਲਾਂ ਰੀਲਾਂ 'ਚ ਬੰਦ ਪਈ ਸੀ ਤਾਂ ਉਸ ਨੂੰ ਰਿਲੀਜ਼ ਕੀਤਾ ਜਾ ਰਿਹਾ, ਤੇ ਪਿਛਲੇ ਦਿਨੀ ਰਾਜਵੀਰ ਦੀ ਮਾਤਾ, ਰਾਜਵੀਰ ਦੀ ਬੇਟੀ ਸਾਹਮਣੇ ਆਈ ਕਿ ਮੇਰੇ ਬੇਟੇ ਦੀ ਫਿਲਮ ਵੇਖਣ, ਮੇਰੇ ਪਾਪਾ ਦੀ ਫਿਲਮ ਜ਼ਰੂਰ ਸਿਨੇਮੇ ਘਰਾਂ 'ਚ ਵੇਖੋ, ਬਹੁਤ ਵੱਡੀ ਸਪੋਰਟ ਮਿਲੇਗੀ। ਸਾਡੇ ਨਾਲ ਕੁਝ ਇੱਥੇ ਪਬਲਿਕ ਮੌਜੂਦ ਹੈਗੀ ਹੈ, ਨੌਜਵਾਨ ਨੇ, ਬਜ਼ੁਰਗ ਵੀ ਨੇ। ਸਭ ਤੋਂ ਪਹਿਲਾਂ ਅਸੀਂ ਬਜ਼ੁਰਗ ਨਾਲ ਗੱਲਬਾਤ ਕਰਦੇ ਹਾਂ। ਰਾਜਵੀਰ ਜਵੰਦੇ ਵਾਸਤੇ ਪੂਰੇ ਦੁਨੀਆ ਨੇ ਦੁਆਵਾਂ ਕੀਤੀਆਂ ਸੀ, ਪਰ ਦੁਆਵਾਂ ਕੰਮ ਨਹੀਂ ਆਈਆਂ ਸੀ। ਉਹਨਾਂ ਦੀ ਫਿਲਮ 28 ਤਰੀਕ ਨੂੰ ਆ ਰਹੀ, ਤੁਸੀਂ ਕੀ ਸੋਚਦੇ ਹੋ ਫਿਲਮ ਬਾਰੇ ਜਾਂ ਉਸ ਨੂੰ ਕਿੰਨਾ ਕੁ ਲੋਕਾਂ ਨੂੰ ਹੁੰਗਾਰਾ ਦੇਣਾ ਚਾਹੀਦਾ ਹੈ?
ਦੇਖੋ ਜੀ, ਫਿਲਮ ਤਾਂ ਵਧੀਆ ਬਣ ਰਹੀ ਹੈ, ਉਹਦਾ ਅਪਰੀਸ਼ੀਏਟ ਹੋਏਗਾ।
ਜੋ ਬਣਾ ਰਹੇ ਆ, ਉਹਨਾਂ ਦੀ ਫੈਮਿਲੀ ਨੂੰ ਵੀ ਸਪੋਰਟ ਮਿਲੇਗੀ, ਆਮ ਸਮਾਜ ਨੂੰ ਵੀ ਲੱਗੇਗਾ ਵੀ ਇਹ ਇਨਸਾਨ ਨੇ ਚੰਗੇ ਕੰਮ ਕੀਤੇ ਆ। ਆਉਣ ਵਾਲੀ ਪੀੜ੍ਹੀ ਨੂੰ ਦੇਖੋ ਜੀ, ਫਿਲਮ ਤਾਂ ਵਧੀਆ ਬਣ ਰਹੀ ਹੈ, ਉਹਦਾ ਅਪਰੀਸ਼ੀਏਟ ਹੋਏਗਾ। ਜੋ ਬਣਾ ਰਹੇ ਆ, ਉਹਨਾਂ ਦੀ ਫੈਮਿਲੀ ਨੂੰ ਵੀ ਸਪੋਰਟ ਮਿਲੇਗੀ, ਆਮ ਸਮਾਜ ਨੂੰ ਵੀ ਲੱਗੇਗਾ ਵੀ ਇਹ ਇਨਸਾਨ ਨੇ ਚੰਗੇ ਕੰਮ ਕੀਤੇ ਆ। ਆਉਣ ਵਾਲੀ ਪੀੜ੍ਹੀ ਨੂੰ ਮਾਰਗਦਰਸ਼ਨ ਮਿਲੇਗਾ ਕਿ ਉਹ ਇਹ ਜਿਹੇ ਚੰਗੇ ਕੰਮਾਂ ਵੱਲ ਕਦਮ ਕਰਨਗੇ।
ਜਿਵੇਂ ਉਹਨਾਂ ਦੇ ਗਾਣੇ ਸੀ।
ਮਿਲੇਗੀ। ਜੋ ਲਾਪਤਾ ਸਿੰਗਰ ਨੇ ਹੈ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਉਹਨਾਂ ਨੂੰ ਵੀ ਸਪੋਰਟ ਮਿਲੇ, ਗਰੀਬ ਪਰਿਵਾਰ ਚੋਂ ਹੈ ਨੇ।
ਹੂੰ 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 ਮਤਲਬ ਇੱਕ ਅਸੀਂ ਕਵਾਂਗੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਵੀ ਅੱਜ ਖੁੱਲ੍ਹ ਕੇ ਸਪੋਰਟ ਕਰੀ, ਉਦੋਂ ਹਰ ਇੱਕ ਨੇ ਜ਼ਰੂਰ, ਮਤਲਬ ਕੋਈ ਉਹ ਅੱਖ ਨਹੀਂ ਹੋਣੀ ਜਿਹੜੀ ਨਹੀਂ ਰੋਈ ਹੋਣੀ ਉਸ ਸਮੇਂ।
ਹਾਂਜੀ, ਬਿਲਕੁਲ, ਇਹ ਤਾਂ ਹੈ ਹੀ ਹੈ। ਉਹ ਤਾਂ ਸਾਨੂੰ ਵੀ ਬਹੁਤ ਹੋਇਆ, ਮਹਿਸੂਸ ਹੋਇਆ ਜੋ ਉਹਨਾਂ ਨਾਲ ਬੀਤੀ ਹੈ, ਉਹ ਤਾਂ ਉਹਦਾ ਪਰਿਵਾਰ ਜਾਣਦਾ ਹੈ ਵੀ ਜੇ ਦਰਸ਼ਕਾਂ ਨੇ ਬਹੁਤ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਕਰੀਆਂ, ਮਗਰ ਕੰਮ ਨਹੀਂ ਆ, ਰੱਬ ਨੂੰ ਜੋ ਮਨਜ਼ੂਰ ਸੀ ਆ ਉਹੀ ਹੋਇਆ।
ਹੂੰ ਹੂੰ ਹੂੰ
ਬਾਕੀ ਪਰਿਵਾਰ ਦੇ ਨਾਲ ਸੰਗਤਾਂ ਨੂੰ ਕਹਿਣਾ ਚਾਹਾਂਗੇ, ਪਰਿਵਾਰ ਦੇ ਨਾਲ ਖੜ੍ਹੋ ਤਾਂ 28 ਤਰੀਕ ਨੂੰ ਫਿਲਮ ਆ ਰਹੀ ਹੈ, ਉਹਦੇ ਸਪੋਰਟ ਕਰੀਏ ਤਾਂ ਕਿ ਉਹਦੇ ਪਰਿਵਾਰ ਨੂੰ ਸਪੋਰਟ ਮਿਲੇ।
28 ਤਰੀਕ ਨੂੰ ਫਿਲਮ ਆ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਨੌਜਵਾਨ ਵੀ ਹੈਗੇ ਨੇ। Yamla ਫਿਲਮ ਆ ਰਹੀ ਹੈ ਤੇ ਉਹ ਮਤਲਬ ਹਰ ਇੱਕ ਵਰਗ ਨੇ ਸਪੋਰਟ ਕੀਤੀ ਸੀ, ਚਲੋ ਦੁਆਵਾਂ ਨਹੀਂ ਕੰਮ ਆਈਆਂ। ਕਿੰਨਾ ਕੁ ਤੁਹਾਨੂੰ ਚਾਹੀਦਾ ਕਿ ਉਸ ਪਰਿਵਾਰ ਦੀ, ਵੇਖੋ ਬੱਚੀ ਕਹਿ ਰਹੀ ਹੈ ਮੇਰੇ ਪਾਪਾ ਦੀ ਫਿਲਮ ਵੇਖੋ, ਮਾਤਾ ਨੇ ਇੰਨੇ ਹੌਸਲੇ ਨਾਲ ਉਦੋਂ ਇੱਕ ਸ਼ਬਦ ਹੀ ਬੋਲ ਸਕੇ, ਬੜਾ ਦੁੱਖ ਆਇਆ ਹੋਇਆ ਉਸ ਸਮੇਂ, ਹਰ ਇੱਕ ਨੂੰ ਉੱਥੇ ਅੱਖਾਂ 'ਚ ਪਾਣੀ ਆਇਆ ਕਿ ਮੇਰੀ ਬੇਟੇ ਦੀ ਫਿਲਮ ਜ਼ਰੂਰ ਵੇਖਣ ਆਇਓ।
ਦੇਖੋ ਜੀ, ਗੱਲ ਇਹ ਹੈ ਜੀ, ਇਹ ਘਾਟਾ ਨਾ ਕਦੇ ਪੂਰਾ ਹੋਣ ਵਾਲਾ ਨਹੀਂ ਹੈਗਾ।
ਹੂੰ
ਬਹੁਤ ਵੱਡਾ ਘਾਟਾ ਪਿਆ ਇੰਡਸਟਰੀ ਨੂੰ ਵੀ ਅਤੇ ਪਰਿਵਾਰ ਨੂੰ ਵੀ।
ਹੂੰ
ਇਹ ਦੁੱਖ ਸਿਰਫ ਪਰਿਵਾਰ ਹੀ ਜਾਣ ਸਕਦਾ, ਬਹੁਤ ਵੱਡਾ ਘਾਟਾ ਪਿਆ। ਅਤੇ ਇੱਕ ਰਿਕੁਐਸਟ, ਬੱਚੀ ਨੇ ਅਪੀਲ ਕੀਤੀ ਹੈ ਅਤੇ ਵੱਧ ਤੋਂ ਵੱਧ ਜਾ ਕੇ Yamla ਦੇਖਣ ਦੀ ਕਿਰਪਾਲਤਾ ਕਰੋ ਅਤੇ ਉਹਨਾਂ ਦੀ ਸਹਾਇਤਾ ਪਰਿਵਾਰ ਦੀ ਕੀਤੀ ਜਾਏ।
ਵੀ ਅਕਸਰ ਅਸੀਂ ਰੀਲਾਂ ਬਣਾਈਆਂ, ਉਦੋਂ ਹਰ ਇੱਕ ਨੇ ਪੋਸਟਾਂ ਪਾਈਆਂ, ਅੱਜ ਮੈਂ ਕਹਿੰਦਾ ਵੀ ਹਰ ਇੱਕ ਬੰਦੇ ਨੂੰ ਯਮਲੇ ਦਾ ਪੋਸਟ ਦੀਆਂ ਪੋਸਟਾਂ ਪਾਉਣੀਆਂ ਚਾਹੀਦੀਆਂ ਨੇ।
ਜ਼ਰੂਰ ਪਾਉਣੀਆਂ ਚਾਹੀਦੀਆਂ ਨੇ। ਇਸ ਵਿੱਚ ਇੰਡਸਟਰੀ ਦੇ ਯਾਰ ਮਿੱਤਰ ਹੋ ਗਏ ਆਪਣੇ, ਜੋ ਵੀ ਨਾਲ ਨੇ, ਪਰਿਵਾਰ ਨੂੰ ਸਹਾਇਤਾ ਮਿਲੂਗੀ ਬਹੁਤ ਵੱਡੀ। ਅਤੇ ਜ਼ਰੂਰ ਵੱਧ ਤੋਂ ਵੱਧ ਪੋਸਟਾਂ ਪਾਈਆਂ ਜਾਣ ਅਤੇ ਸਿਨੇਮੇ ਘਰਾਂ 'ਚ ਜਾ ਕੇ Yamla ਦੀ ਦੇਖਣੀ ਚਾਹੀਦੀ ਹੈ।
ਬਿਲਕੁਲ, ਹੋਰ ਵੀ ਸਾਡੇ ਨਾਲ ਮੌਜੂਦ ਹੈਗੇ ਨੇ। ਹਰ ਇੱਕ ਬੰਦਾ ਉਸ ਸਮੇਂ ਜੁੜਿਆ ਸੀ, ਉਹਨਾਂ ਭਾਵਨਾ ਨਾਲ ਜੁੜਿਆ ਸੀ ਤੇ ਅੱਜ ਜ਼ਰੂਰਤ ਹੈਗੀ ਹੈ ਪਰਿਵਾਰ ਦੇ ਨਾਲ ਖੜਨ ਦੀ। ਤੁਸੀਂ ਵੀ ਉਸ ਸਮੇਂ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ, ਬਿਲਕੁਲ ਪਰਿਵਾਰ ਦੇ ਨਾਲ ਖੜ੍ਹਨਾ ਚਾਹੀਦਾ ਹੈ। ਦੇਖੋ, ਕਿਸ ਏਜ ਦੇ ਵਿੱਚ ਵਿਚਾਰਾ ਇੱਕ ਇਸ ਦੁਨੀਆ ਤੋਂ ਤੁਰ ਗਿਆ ਹੈ। ਸਾਨੂੰ ਉਹਦੇ ਪਰਿਵਾਰ ਨਾਲ ਤਾਂ ਉਹਦੀ ਛੋਟੀ ਬੱਚੀ ਨਾਲ ਖੜ੍ਹਨਾ ਚਾਹੀਦਾ। ਉਹਦੀ ਫਿਲਮ ਸਿਨੇਮੇ ਘਰਾਂ ਵਿੱਚ ਜਾ ਕੇ ਜ਼ਰੂਰ ਦੇਖਣੀ ਚਾਹੀਦੀ ਹੈ। ਆਪਾਂ ਵੀ ਸਾਰੇ ਆਪਣੇ ਯਾਰ ਦੋਸਤ ਸਾਰੇ ਇਕੱਠੇ ਕਰਕੇ ਆਪਾਂ ਜ਼ਰੂਰ ਉਹਨਾਂ ਦੀ ਫਿਲਮ ਦੇਖਣ ਜਾਵਾਂਗੇ।
ਮਤਲਬ ਅਸੀਂ ਮਾੜੀਆਂ ਚੀਜ਼ਾਂ ਦੀ ਸਪੋਰਟ ਅਸੀਂ ਕਰਦੇ ਹਾਂ, ਜਵੰਦੇ ਨੇ ਤਾਂ ਗਾਏ ਬੜਾ ਚੰਗਾ ਸੀ, ਅੱਜ ਸਾਨੂੰ ਚਾਹੀਦੀ ਹੈ ਸਨੈਪਚੈਟਾਂ ਭਰਦੀ ਏ, ਇੰਸਟਾਗ੍ਰਾਮ ਵਗੈਰਾ ਰੀਲਾਂ ਨਾਲ ਭਰਦੀ ਹੈ ਉਹਨਾਂ ਦੀਆਂ।
ਹਾਂਜੀ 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 ਹਾਂ, ਬਹੁਤ ਵਧੀਆ ਗਾਉਂਦਾ ਸੀ ਔਰ ਆਵਾਜ਼ ਵੀ ਉਹਦੀ ਬਹੁਤ ਸੋਹਣੀ ਸੀ ਉਹਦੀ ਬਹੁਤ, ਔਰ ਲਿਖਦਾ ਵੀ ਵਧੀਆ ਸੀ, ਉਹ ਵਧੀਆ ਗਾਉਂਦਾ ਸੀ।
ਹੂੰ ਹੂੰ
ਤਾਂ ਆਪਾਂ ਨੂੰ ਬਿਲਕੁਲ ਉਹਦੀ ਸਪੋਰਟ ਕਰਨੀ ਚਾਹੀਦੀ, ਉਹਦੀ ਫਿਲਮ ਜ਼ਿਆਦਾ ਤੋਂ ਜ਼ਿਆਦਾ ਜਾ ਕੇ ਸਿਨੇਮੇ ਘਰਾਂ ਵਿੱਚ ਦੇਖਣੀ ਚਾਹੀਦੀ ਔਰ ਉਹਨਾਂ ਦੀ ਜਿਹੜੀ ਮੂਵੀ ਆ ਰਹੀ, ਉਹਨਾਂ ਨੂੰ ਹਰ ਕਿਸੇ ਨੂੰ ਆਪਣੇ ਫੋਨ ਦੇ ਉੱਪਰ, WhatsApp ਦੇ ਸਟੇਟਸ ਵਗੈਰਾ ਵੀ ਲਗਾਉਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਮਿਲੇ, ਉਹਦੇ ਪਰਿਵਾਰ ਨੂੰ ਵੱਧ ਤੋਂ ਵੱਧ ਸਪੋਰਟ ਮਿਲੇ ਲੋਕਾਂ ਦੀ, ਤਾਂ ਮੂਵੀ ਦੇਖੀ ਜਾਏ ਸਿਨੇਮੇ ਘਰਾਂ ਵਿੱਚ ਜਾ ਕੇ।
ਜਿਵੇਂ ਅਸੀਂ ਕਹਿੰਦੇ ਨੇ ਦੁਨੀਆ ਤੋਂ ਕੋਈ ਤੁਰ ਜਾਂਦਾ ਹੈ, ਉਹਨੂੰ ਯਾਦ ਰੱਖਣ ਦਾ ਇੱਕੋ ਇੱਕ ਹੁੰਦਾ ਵੀ ਅਸੀਂ ਫਿਲਮਾਂ ਰਾਹੀਂ, ਗਾਣਿਆਂ ਜੋ ਉਹਨਾਂ ਦਾ ਸਭ ਕੁਝ ਰਿਕਾਰਡ ਹੈਗਾ। ਅੱਜ ਅਸੀਂ ਮਿੱਟੀ ਨਾ ਫਰੋਲ ਜੋਗੀਆ ਵਾਰ-ਵਾਰ ਸੁਣਦੇ ਪਏ ਆ, ਉਦੋਂ ਸਾਰੇ ਕਦੇ ਸੁਣਿਆ ਕਿ ਨਹੀਂ ਸੁਣਿਆ ਸੀ, ਅਸੀਂ ਹੁਣ ਕਹਿੰਦੇ ਆ ਕਿ ਹੁਣ ਹੀ ਅਸੀਂ ਉਹਨਾਂ ਨਾਲ ਖੜ ਚੱਲੀਏ।
ਹਾਂਜੀ ਹਾਂ, ਬਿਲਕੁਲ ਖੜਨਾ ਚਾਹੀਦਾ ਹੈ। ਉਹਦੇ ਗਾਣੇ ਵੀ ਤੁਸੀਂ ਦੇਖੋ ਕਿੰਨੇ ਪਿਆਰ ਦਰਦ ਭਰੇ ਸਕੂਨ ਵਾਲੇ ਗਾਣੇ ਆ, ਔਰ ਵਧੀਆ ਸੁਣਨ 'ਚ ਵੀ ਇੱਕ ਤਾਂ ਕੋਈ ਬੰਦਾ ਸੁਣਦਾ ਉਹਦਾ ਗਾਣਾ ਤਾਂ ਨੋਰਮਲ ਦਾ ਇੱਕ ਦਿਲ ਨੂੰ ਸਕੂਨ ਮਿਲਦਾ ਹੈ।
ਸਕੂਨ ਸਕੂਨ।
ਇੰਨੇ ਸੋਹਣੇ ਔਰ ਇੰਨੀ ਵਧੀਆ ਉਹਦੀ ਆਵਾਜ਼ ਹੈ।
ਬਿਲਕੁਲ, ਤੁਸੀਂ ਵੀ ਯੰਗ ਹੈਗੇ ਤੇ ਯਾਰ ਰਾਜਵੀਰ ਦੀ ਦੁਆਵਾਂ ਕੀਤੀਆਂ ਹੋਣੀਆਂ ਨੇ, ਗਾਣੇ ਸੁਣੇ ਸੀ ਰਾਜਵੀਰ ਦੇ ਪਹਿਲਾਂ?
ਹਾਂਜੀ, ਬਹੁਤ Song ਸੁਣੇ ਸੀ, ਬਹੁਤ ਵਧੀਆ ਗਾਉਂਦਾ ਸੀ, ਭਰਾ ਸੀ ਸਾਡਾ।
ਹੂੰ
ਅਤੇ ਜਿੱਦਾਂ ਕਿ ਪੰਜਾਬ ਨੂੰ ਬਹੁਤ ਹੀ ਵੱਧ ਘਾਟਾ ਪਿਆ ਕਿ ਇੱਕ ਸਿੰਗਰ ਪੰਜਾਬ ਦਾ ਗਾਇਕ ਸੀ, ਬਹੁਤ ਵੱਡਾ ਗਾਇਕ ਸੀ ਉਹ।
ਹੂੰ ਹੂੰ ਹੂੰ
ਉਹਨਾਂ ਦੇ ਤੁਰ ਜਾਣ ਤੋਂ ਆਪਾਂ ਉਹਨਾਂ ਦੀ ਫੈਮਿਲੀ ਨੂੰ ਇਹੀ ਸਪੋਰਟ ਕਰ ਸਕਦੇ ਹਾਂ ਕਿ ਉਹਨਾਂ ਦੀ ਫਿਲਮ ਆ ਰਹੀ ਹੈ YAMLA ਮੂਵੀ, ਅਤੇ ਆਪਾਂ ਵੱਧ ਤੋਂ ਵੱਧ ਚੜ੍ਹ ਕੇ ਫਿਲਮ ਨੂੰ ਵੇਖਣ ਜਾਈਏ ਤਾਂ ਕਿ ਉਹਨਾਂ ਦੀ ਫੈਮਿਲੀ।
ਹੂੰ ਹੂੰ ਤੁਸੀਂ ਉਦੋਂ ਉਹਦੇ ਮਾਂ ਦੇ ਬੋਲ ਸੁਣੇ ਹੋਣੇ, ਉਹਨਾਂ ਉਹ ਸਾਰਿਆਂ ਦੀ ਮਾਂ ਹੈ। ਅੱਜ ਅਸੀਂ ਕਹਿ ਦਈਏ ਹਰ ਕੋਈ ਉਹਦਾ ਪੁੱਤ ਬਣਨਾ ਚਾਹੁੰਦਾ, ਪਰ ਮਾਂ ਦਾ ਤਾਂ ਪੁੱਤ ਉਹ ਹੁੰਦਾ ਜਿਹੜਾ ਕੁੱਖੋਂ ਜੰਮਿਆ ਹੁੰਦਾ, ਉਹਦੀ ਲੋੜ ਤਾਂ ਨਹੀਂ ਪੂਰੀ ਕਰ ਸਕਦੀ, ਪਰ ਉਸ ਦੇ ਨਾਲ ਤਾਂ ਖੜ ਸਕਦੇ ਹਾਂ।
ਹਾਂਜੀ, ਆਪਾਂ ਨੂੰ ਜ਼ਰੂਰ ਸਾਰਿਆਂ ਨੂੰ ਜਾ ਕੇ ਉਹਨਾਂ ਦੀ ਮੂਵੀ ਨੂੰ ਦੇਖਣਾ ਚਾਹੀਦਾ ਹੈ। ਇੱਕ ਇੱਕ ਕਰਕੇ ਹੀ ਵੇਖੋ ਜੀ, ਹੌਲੀ ਹੌਲੀ ਕਰਕੇ ਸਮੁੰਦਰ ਭਰਦਾ, ਤਾਂ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਇੱਕ ਕਰਕੇ ਜਾਈਏ, ਸਾਰੇ ਮੂਵੀ ਵੇਖੀਏ ਤਾਂ ਕਿ ਉਹਨਾਂ ਦੇ ਫੈਮਿਲੀ, ਉਹਨਾਂ ਦੇ ਬੱਚਿਆਂ ਨੂੰ ਸਪੋਰਟ ਮਿਲ ਸਕੇ।
ਹੂੰ ਹੂੰ ਮਤਲਬ ਅਸੀਂ ਮਾੜੀਆਂ ਚੀਜ਼ਾਂ ਵੱਲ ਸਾਡਾ ਫੋਕਸ ਬੜੀ ਜਲਦੀ ਜਾਂਦਾ, ਤੇ ਅੱਜ ਅਸੀਂ ਉਸ ਦਾ ਪੋਸਟਰ ਮੈਂ ਬਹੁਤ ਘੱਟ ਵੇਖਿਆ ਸ਼ੇਅਰ ਹੋਇਆ ਵੀ, ਇਹ ਵੀ ਬੜਾ ਦੁੱਖ ਹੁੰਦਾ ਕਿ ਸਾਨੂੰ ਚਾਹੀਦਾ ਸੀ Facebook ਦੀਆਂ ਪੋਸਟਾਂ ਭਰੀਆਂ ਜਾਣ, ਜਿੱਦਣ ਹਰ ਇੱਕ ਬੰਦੇ ਨੇ TRP ਖੱਟੀ, ਕਈਆਂ ਨੇ ਹਮਦਰਦੀ ਜਤਾਈ, ਕਈਆਂ ਨੇ TRP ਖੱਟੀ ਉਹਨਾਂ ਦੇ ਜਾਣ ਤੋਂ।
ਬਹੁਤ ਹੀ ਗਲਤ ਗੱਲ ਹੈ ਜੀ। ਆਪਾਂ ਨੂੰ ਜਿੱਦਾਂ ਆਪਣਾ ਬਹੁਤ ਹੀ ਮਸ਼ਹੂਰ ਸਿੰਗਰ ਸੀਗਾ, ਮਸ਼ਹੂਰ ਗਾਇਕ ਸੀਗਾ ਪੰਜਾਬ ਦਾ, ਤੋਂ ਉਹਨਾਂ ਦੀ 28 ਨਵੰਬਰ ਨੂੰ ਮੂਵੀ ਆ ਰਹੀ ਹੈ YAMLA, ਅਤੇ ਆਪਾਂ ਨੂੰ ਵੱਧ ਚੜ੍ਹ ਕੇ ਉਹਨਾਂ ਦੀ ਮੂਵੀ ਦੇ ਪੋਸਟਰ ਲਾਉਣੇ ਚਾਹੀਦੇ ਨੇ।
ਹੂੰ ਹੂੰ
Instagram ਯੂਜ਼ ਕਰਦੇ ਆਪਾਂ ਅੱਜ ਕੱਲ੍ਹ, ਸਨੈਪਚੈਟ ਯੂਜ਼ ਕਰਦੇ ਹਾਂ, ਵੱਧ ਚੜ੍ਹ ਕੇ ਪੋਸਟਰ ਲਗਾਓ ਉਹਨਾਂ ਦਾ ਅਤੇ ਉਹਨਾਂ ਦੀ ਮੂਵੀ ਨੂੰ ਬਹੁਤ ਜ਼ਿਆਦਾ ਸਪੋਰਟ ਕਰੋ ਤਾਂ ਕਿ ਉਹਨਾਂ ਦੀ ਫੈਮਿਲੀ ਨੂੰ ਹੌਸਲਾ ਮਿਲ ਸਕੇ ਅਤੇ ਉਹਨਾਂ ਦੇ ਬੱਚੇ ਵਧੀਆ ਜ਼ਿੰਦਗੀ ਜੀ ਸਕਣ।
ਹੂੰ ਹੂੰ ਹੂੰ
Thank you ਜੀ।
ਲੱਖਾਂ ਹੀ ਇਨਸਾਨਾਂ ਨੇ, ਲੋਕਾਂ ਨੇ, ਦੇਸ਼ਾਂ ਵਿਦੇਸ਼ਾਂ ਨੇ ਬਹਿ ਕੇ ਉਹਦੇ ਵਾਸਤੇ ਅਰਦਾਸਾਂ ਕਰੀਆਂ। ਅੱਜ ਉਹ ਨਹੀਂ ਦੁਨੀਆ 'ਤੇ ਰਿਹਾ, ਪਰ ਆਪਾਂ ਉਹਦੀ ਰੂਹ ਦੀ ਕਦਰ ਕਰਨੀ ਹੈ। ਜਿਹੜੀ ਉਹਨਾਂ ਦੀ YAMLA ਫਿਲਮ ਆਉਂਦੀ ਹੈ, ਉਹਦੀ ਮਾਤਾ ਨੇ ਅਤੇ ਜਿਹੜਾ ਉਹਨਾਂ ਦੀ ਬੇਟੀ ਨੇ ਅਪੀਲ ਕਰੀ ਸਾਰਿਆਂ ਨੂੰ, ਅਤੇ ਉਹਨਾਂ ਦੀ ਅਪੀਲ ਨੂੰ ਸੁਣ ਕੇ ਅਸੀਂ ਵੀ ਅਪੀਲ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਆਪਾਂ ਇਹੋ ਜਿਹੀਆਂ ਫਿਲਮਾਂ ਵੇਖਣੀਆਂ ਨੇ, ਕਿਉਂਕਿ ਉਹਨਾਂ ਨੇ ਅੱਜ ਤੱਕ ਹੁਣ ਤੱਕ ਸੁਚੱਜੀ ਗਾਇਕੀ ਕਰੀ ਹੈ, ਕੋਈ ਲੱਚਰਤਾ ਨਹੀਂ ਫੈਲਾਈ, ਕੋਈ ਮਾੜਾ ਕੰਮ ਨਹੀਂ ਕਰਿਆ, ਗਾਇਕੀ ਨੂੰ ਪ੍ਰਮੋਟ ਜ਼ਰੂਰ ਕਰਿਆ ਅਤੇ ਉਹਨਾਂ ਨੇ ਪੰਜਾਬ ਨੂੰ ਅਤੇ ਪੱਗ ਨੂੰ ਵੀ ਪ੍ਰਮੋਟ ਕਰਿਆ। ਅਤੇ ਆਪਾਂ ਇਹੋ ਜਿਹੇ ਗਾਇਕ ਦੀ ਆਪਾਂ ਜਿੰਦੇ ਜੀ ਵੀ ਸਪੋਰਟ ਕਰੀਏ ਅਤੇ ਅੱਜ ਉਹ ਧਰਤੀ 'ਤੇ ਨਹੀਂ ਹੈਗਾ, ਅਤੇ ਆਪਾਂ ਉਹਨਾਂ ਦੀ ਫਿਲਮ ਵੇਖ ਕੇ ਉਹਨਾਂ ਨੂੰ ਉਸ ਤੋਂ ਵੀ ਵੱਡੀ ਸਪੋਰਟ ਕਰਨੀ ਹੈ। ਸਿੱਧੂ ਮੂਸੇਵਾਲੇ ਨੂੰ ਲੋਕ ਕਿਵੇਂ ਸਪੋਰਟ ਕਰਦੇ ਆ, ਦੀਪ ਸਿੱਧੂ ਨੂੰ ਕਿਵੇਂ ਵੇਖਦੇ ਆ ਲੋਕ, ਉਹ ਅੱਜ ਬੇਸ਼ੱਕ ਧਰਤੀ 'ਤੇ ਨਹੀਂ ਹੈਗੇ, ਲੇਕਿਨ ਉਹਨਾਂ ਦੀ ਰੂਹਾਂ ਦੀਆਂ ਕਦਰ ਹੈਗੀਆਂ ਨੇ।
ਹੂੰ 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 ਹੂੰ
ਅਤੇ ਇਵੇਂ ਹੀ ਰਾਜਵੀਰ ਜਵੰਡੇ ਦੀ ਰੂਹ ਦੀ ਆਪਾਂ ਕਦਰ ਕਰਨੀ ਹੈ।
ਹੂੰ ਮਤਲਬ ਵੇਖੋ, ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਬੰਦਾ ਆਇਆ, ਤੇ ਮੈਂ ਤਾਂ ਚਲੋ ਪਹਿਲਾਂ ਲੋਕਾਂ ਨੇ ਸ਼ਹਿਰੋਂ ਘੱਟ ਵੇਖਿਆ ਸੀ, ਜਦੋਂ ਦਾ ਆ ਹੋਈ ਇਨਸੀਡੈਂਟ ਹੋਇਆ ਤੇ ਲੋਕਾਂ ਨੇ ਰੀਲਾਂ ਕੀ ਕੁਛ ਤੇ ਅਸੀਂ ਕਹਿੰਦੇ ਹਾਂ ਕਿ ਅੱਜ ਸ਼ਾਇਦ ਮੋਰਲ ਸਪੋਰਟ ਦੀ ਵੀ ਲੋੜ ਹੋਣੀ ਪਰਿਵਾਰ ਨੂੰ, ਕਿਉਂਕਿ ਦੇਖੋ ਹਰ ਇੱਕ ਦੇ ਖਰਚੇ ਅਲੱਗ ਹੁੰਦੇ ਨੇ, ਤਾਂ ਅਸੀਂ ਕਹਿੰਦੇ ਹਾਂ ਵੀ ਉਹਨਾਂ ਜਿਹੜਾ ਤੁਹਾਡਾ ਧਨ ਹੈਗਾ ਉਹ ਬੜੀ ਚੰਗੀ ਜਗ੍ਹਾ ਤੇ ਜਾਣਾ ਤੁਸੀਂ ਵੇਖਣ ਜਾਓਗੇ ਤਾਂ।
ਹਾਂ, ਵੇਖੋ, ਉਹਨਾਂ ਨੇ ਨਾ ਬੜੇ ਬੜੇ ਵਧੀਆ ਯਾਰ ਕਮਾਏ ਆ, ਕੰਵਰਦੀਪ ਗਰੇਵਾਲ ਵਰਗੇ, ਆਪਣਾ ਹੋਰ ਜਿਹੜੇ ਨਾਲ ਉਹਨਾਂ ਦੇ ਯਾਰ ਦੋਸਤ ਨੇ, ਐਮੀ ਵਿਰਕ ਵਰਗੇ ਆ, ਹੋਰ ਵੀ, ਤੇ ਉਹਨਾਂ ਨੇ ਵਧੀਆ ਯਾਰ ਕਮਾਏ ਆ ਤੇ ਉਹਨਾਂ ਯਾਰਾਂ ਨੇ ਇੰਨੀ ਕੁ ਸਪੋਰਟ ਕਰੀ ਏ, ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਤੇ ਇਵੇਂ ਮੋਰਲ ਸਪੋਰਟ ਆ ਉਹ ਵੀ ਬਥੇਰੇ ਕਰੀ ਜਾਂਦੇ ਆ।
ਹੂੰ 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 ਹੂੰ
ਬਾਕੀ ਜਿਹਦੀ ਇੱਛਾ ਉਹ ਕਰ ਵੀ ਸਕਦਾ ਹੈ, ਇਹ 'ਚ ਕੋਈ ਵੱਡੀ ਗੱਲ ਨਹੀਂ।
ਹੂੰ
ਲੇਕਿਨ ਮੈਂ ਅੱਜ ਤੱਕ ਫਿਲਮਾਂ ਬਹੁਤ ਘੱਟ ਵੇਖਦਾ।
ਹੂੰ
ਮੈਂ ਕੋਈ ਗਿੱਪੀ ਗਰੇਵਾਲ ਦੀ ਅਕਾਲ ਫਿਲਮ ਆਈ ਸੀ, ਉਹਦੀ ਸਪੋਰਟ ਬਹੁਤ ਵੱਡੇ ਵੱਡੇ ਲੈਵਲ 'ਤੇ ਕਰੀ ਸੀ ਅਸੀਂ।
ਹਾਂ, ਹੂੰ
ਇਸ Yamla ਫਿਲਮ ਦੀ ਅਸੀਂ ਪੂਰੀ ਸਪੋਰਟ ਕਰਾਂਗੇ।
ਹੂੰ
ਚੜ੍ਹਦੀ ਕਲਾ ਦੇ ਵਿੱਚ ਮਹਾਰਾਜ ਕਿਰਪਾ ਕਰੇ ਕਿ ਉਹਦੀ ਫਿਲਮ ਚੜ੍ਹਦੀ ਕਲਾ ਵਿੱਚ ਜਾਵੇ ਤੇ ਲੋਕ ਚੜ੍ਹਦੀ ਕਲਾ ਵਿੱਚ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਚੜ੍ਹਦੀ ਕਲਾ 'ਚ ਲੋਕ ਫਿਲਮ ਵੇਖਣ ਉਹਨੂੰ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਤੇ ਆਪਾਂ ਉਹਦੀ ਮਦਦ, ਇਹ ਵੀ ਮੋਰਲ ਮਦਦ ਹੀ ਹੈ।
ਹੂੰ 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 ਹੂੰ।
ਜੇ ਅਸੀਂ ਉਹਦੀ ਫਿਲਮ ਦੇਖਾਂਗੇ, ਇਹ ਘਰ ਤੱਕ ਉਹਦੀ ਫਾਈਨੈਂਸ਼ੀਅਲੀ ਮਦਦ ਹੋਊਗੀ ਉਹਨਾਂ ਦੀ।
ਸੋ ਅਸੀਂ ਵੱਖ-ਵੱਖ ਜਗ੍ਹਾ ਤੇ ਪੁੱਛ ਰਹੇ ਹਾਂ। ਭੈਣ ਜੀ, ਜਿਵੇਂ Rajvir Jawanda ਵਾਸਤੇ ਦੁਨੀਆ ਨੇ ਅਰਦਾਸਾਂ ਕੀਤੀਆਂ ਸੀ, ਉਹਨਾਂ ਦੀ ਫਿਲਮ ਆ ਰਹੀ ਹੈ, ਤੇ ਤੁਸੀਂ ਕਿੱਦਾਂ ਦੇਖਦੇ ਹੋ? ਉਸ ਸਮੇਂ ਹਰ ਇੱਕ ਭੈਣ, ਹਰ ਇੱਕ ਮਾਂ ਦੀਆਂ ਅੱਖਾਂ ਅਰਦਾਸਾਂ ਸੀ ਕਿ ਬਚ ਜਾਣ, ਪਰ ਨਹੀਂ, ਚਲੋ ਮਾਲਕ ਨੂੰ। ਉਹਨਾਂ ਦੀ ਫਿਲਮ ਆ ਰਹੀ ਹੈ 28 ਤਰੀਕ ਨੂੰ Yamla.
हाँ जी भाई साहब, सब ना सपोर्ट करनी चाहिए उसकी। अब वो बंदा तो चला गया देखो दुनिया ते, लेकिन ऐसा है कि जो भी फाइनेंशियल सपोर्ट आप कर सकते हैं, मूवी देख कर आप फाइनेंशियली सपोर्ट कर सकते हैं उनको, है ना।
ਹੂੰ ਹੂੰ
अरदासा सबने करी है, पर जो भगवान ने चाहिए है वो तो देखो उसमें तो कुछ नहीं कर सकता कोई, है ना।
ਹੂੰ ਹੂੰ। ਮਤਲਬ ਮਾਲਕ ਦਾ ਕਹਿੰਦੇ ਨੇ ਅੱਜ ਪਰਿਵਾਰ, ਅੱਜ ਉਹਨਾਂ ਦੀ ਧਰਮ ਪਤਨੀ, ਅੱਜ ਉਹਨਾਂ ਦੀ ਬੱਚੀ, ਅੱਜ ਉਹਨਾਂ ਦੇ ਬੇਟੇ, ਅੱਜ ਉਹਨਾਂ ਦੀ ਮਾਂ ਨੂੰ ਸ਼ਾਇਦ ਕਿੰਨੀ ਜ਼ਰੂਰਤ ਹੋਣੀ ਹੈ, ਕਿਉਂਕਿ ਜਦੋਂ ਘਰ ਦੇ ਜੀਅ ਚਲੇ ਜਾਣ ਤਾਂ ਜਦੋਂ ਪਰਿਵਾਰ ਦੇ ਵਿੱਚ ਇਕੱਲੀਆਂ ਭੈਣਾਂ ਜਾਂ ਛੋਟੇ ਬੱਚੇ ਰਹਿਣ ਤਾਂ ਕੀ ਬੀਤਦੀ ਹੈ ਅਸੀਂ ਜਾਣਦੇ ਹਾਂ।
बिल्कुल बिल्कुल, आपकी बात बिल्कुल सही है। अब जो सुनने में आया वो यही है कि वो अकेला आदमी था कमाने वाला, अब सारी औरतें रह गई घर में, तो फाइनेंशियल बहुत कंडीशन खराब हो जाती है।
ਹੂੰ ਹੂੰ
मेरे भी फादर साहब चले गए थे, हमें पता है कि कैसे कैसे हमारी माँ ने करा है।
ਹੂੰ
और मैं इस चीज़ को अच्छे से समझती हूँ कि
ਹੂੰ
ये मूवी देखने से ना उनकी बहुत ज़्यादा सपोर्ट होएगी।
ਹੂੰ
ठीक है, जैसे मरने पे अरदास की है, मरने से पहले सबने अरदास की है उनको बचाने की, ऐसे ही सबने मिलके उनका साथ देना चाहिए अब।
ਹੂੰ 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 ਹੂੰ।
ठीक है, उनको पीछे से भी याद करो, अच्छी बात है, उनकी मूवी देखो, जरूर देखने जाओ।
ਤੇ ਉਹ ਉਸ ਭੈਣ ਨੂੰ ਵੀ ਤੁਸੀਂ ਜਿਨ੍ਹਾਂ ਦੀ ਉਹਨਾਂ ਦੀ ਪਤਨੀ, ਉਹ ਵੀ ਬੜੇ ਭਾਵੁਕ ਉਦਣ ਹੋਏ ਆਏ ਹੋਏ ਸੀ, ਕਿਉਂਕਿ ਭਾਵੁਕ ਤਾਂ ਹੋਣਾ ਇਹ ਘਰ ਵਾਲਾ ਚਲੇ ਜਾਣਾ, ਉਹਨਾਂ ਵਾਸਤੇ ਕੀ ਹੌਸਲਾ ਹੈਗਾ ਤੁਹਾਡੇ ਵੱਲੋਂ?
वो टाइम की गिल है, अपने आप स्ट्रोंग बन जाएंगी वो।
ਹੂੰ
ठीक है, अभी जो उनके ऊपर आई है मुसीबत, वो ऐसा नहीं है कि हर किसी ने एक्सपीरियंस हो मुसीबत बर्दाश्त करने का, है ना।
ਹੂੰ ਹੂੰ ਹੂੰ
लेकिन जब कोई मुसीबत आ जाती है ना किसी औरत पे, वो अपने आप बर्दाश्त कर लेती है, वो ऑटोमेटिकली ही स्ट्रांग हो जाती है।
ਹੂੰ
मैं यही समझती हूँ इस चीज़ में कि जैसे ही प्रॉब्लम आएगी तो आपके अंदर ऑटोमेटिकली ये स्ट्रेंथ आ जाती है कि आप उसको हैंडल कर लो।
ਹੂੰ। Thank you ਜੀ।
Thank you.
ਸੋ ਨਿਹੰਗ ਸਿੰਘ ਫੌਜਾਂ ਵੀ ਹੈਗੀਆਂ ਨੇ, ਤਾਂ ਗੱਲਬਾਤ ਕਰਦੇ ਹਾਂ 2 ਮਿੰਟ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਵੀਰ ਜਵੰਦਾ ਬਾਰੇ ਤਾਂ ਤੁਸੀਂ ਜਾਣਦੇ ਹੋ, ਤੁਸੀਂ ਬਹੁਤ ਅਰਦਾਸਾਂ ਕੀਤੀਆਂ ਸੀ, ਉਹਨਾਂ ਦੀ ਫਿਲਮ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਘੋੜੇ ਵੀ ਲੈ ਕੇ ਜਾਵਾਂਗੇ ਵੇਖਣ ਫਿਲਮ।
ਅੱਛਾ, ਮਤਲਬ ਰਾਜਵੀਰ ਜਵੰਦਾ ਚਲੋ ਦੁਨੀਆ ਤੇ ਨਹੀਂ ਰਹੇ, ਅਰਦਾਸਾਂ ਤੁਹਾਡੇ ਵੀ ਇੱਥੋਂ ਪ੍ਰਸ਼ਾਦ ਗਏ ਸੀ, ਤੇ ਘੋੜਿਆਂ ਤੇ ਜਾਓਗੇ ਦੇਖਣ?
ਹਾਂਜੀ, ਘੋੜਿਆਂ 'ਤੇ ਹੀ ਜਾਵਾਂਗੇ।
ਅੱਛਾ।
ਬਾਬੇ ਬਾਬੇ ਨਾਮ ਸਲੂਟ ਇੱਧਰੋਂ ਆ ਜਾਏਗੀ ਬਹੁਤ ਜਲਦ, ਘੋੜਿਆਂ 'ਤੇ ਜਾਣਾ।
ਅੱਛਾ, ਬਾਬਾ ਜੀ ਨੇ ਕਿਹਾ?
ਅਸੀਂ ਘੋੜਿਆਂ 'ਤੇ ਜਾਵਾਂਗੇ। ਹਾਂਜੀ, ਬਾਬੇ ਜੀ ਨੇ ਕਿਹਾ।
ਬਾਬਾ ਜੀ ਨੇ ਘੋੜਿਆਂ ਜਾਣਾ ਤੇ ਘੋੜੇ ਤੇ ਕਿੰਨੀਆਂ ਕੁ ਫੌਜਾਂ ਨਾਲ ਲੈ ਕੇ ਜਾਓਗੇ?
ਹਾਂਜੀ, ਵਾਧੂ ਲੈ ਕੇ ਜਾਣਗੇ, ਵਾਧੂ ਲੈ ਕੇ ਜਾਵਾਂਗੇ।
ਅੱਛਾ, ਤੇ ਮਤਲਬ ਰਾਜਵੀਰ ਦੀ ਗਾਣੇ ਸੁਣੇ ਆ ਰਾਜਵੀਰ ਦੇ?
ਹਾਂਜੀ, ਪੂਰੇ ਵਧੀਆ, ਪੂਰੇ ਵਧੀਆ ਗਾਣੇ।
ਕਿਵੇਂ ਕਿਵੇਂ ਲੱਗਦੇ ਗਾਣੇ? ਹਾਂ, ਤੇ ਉਹਨਾਂ ਦੀ ਮਾਤਾ ਨੇ, ਰਾਜਵੀਰ ਦੀ ਮਾਤਾ ਨੇ ਤੇ ਬੇਟੀ ਨੇ ਕਿਹਾ ਵੀ ਮੇਰੇ ਬੇਟੀ ਨੇ ਕਿਹਾ ਪਾਪਾ ਦੀ ਫਿਲਮ ਵੇਖਣ ਜਾਓ, ਤੇ ਸਾਰਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵਧੀਆ।
ਮੈਂ ਫਿਲਮ ਦੇਖਣ ਜਾਓ, ਸਾਰੇ ਜਾਣ, ਸਾਰਾ ਪੰਜਾਬ ਜਾਏਗਾ।
ਹਾਂ, ਸਾਰੇ ਜਾਣ, ਸਾਰਾ ਪੰਜਾਬ ਜਾਏ। ਹਾਂਜੀ,
ਤੇ ਇੱਕ ਜੈਕਾਰਾ ਲਾ ਦਿਓ ਰਾਜਵੀਰ ਦੀ ਫਿਲਮ ਦੇ ਚੰਗੇ ਭਲੇ ਵਾਸਤੇ, ਜੈਕਾਰਾ ਲਾ ਦਿਓ ਇੱਕ।
ਠੀਕ ਹੈ। ਜਗਾਰਾ ਜਾਵੇ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵ, ਸਤਿ ਸ਼੍ਰੀ ਅਕਾਲ।
ਬਸ ਠੀਕ। ਸੋ ਅਸੀਂ ਵੱਖ-ਵੱਖ ਥਾਵਾਂ ਜਾ ਰਹੇ ਹਾਂ ਤੇ ਸਾਡੇ ਬਾਈ ਨੇ ਅੰਮ੍ਰਿਤਸਰੀ ਕੁਲਚੇ ਵਾਲੇ ਸੱਤ ਫੇਸ ਵਾਲੇ, ਕਾਫੀ ਇਹਨਾਂ ਦਾ ਵੀ ਨਾਮ ਹੈ। ਬਾਈ, ਸਭ ਤੋਂ ਪਹਿਲਾਂ ਤਾਂ ਤੁਸੀਂ ਵੀ ਰਾਜਵੀਰ ਜਵੰਦੇ ਦੇ ਗਾਣੇ ਸੁਣਿਆ, ਪਿਛਲੇ ਦਿਨੋਂ ਦੁਨੀਆ ਤੋਂ ਚਲੇ ਗਏ, ਤਾਂ ਉਹਨਾਂ ਦੀ ਇੱਕ ਫਿਲਮ ਆ ਰਹੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਿਉਂਕਿ ਉਹਨਾਂ ਦੀ ਬੇਟੀ, ਉਹਨਾਂ ਦੀ ਮਾਂ ਕਹਿ ਰਹੇ ਨੇ ਕਿ ਸਾਰੇ ਫਿਲਮ ਵੇਖਣ ਜਾਓ।
ਪਹਿਲਾਂ ਤਾਂ ਭਾਜੀ ਵੈਸੇ ਤਾਂ ਬਹੁਤ ਦੁੱਖ ਵਾਲੀ ਗੱਲ ਹੈਗੀ ਹੈ, ਤੇ ਬਾਕੀ ਆਪਾਂ ਕਰਾਂਗੇ ਉਹਨਾਂ ਨੂੰ ਸਪੋਰਟ। ਉਹਨਾਂ ਦੀ ਗੁੜੀਆ ਬਹੁਤ ਅੱਛੀ ਹੈ, ਉਹਨਾਂ ਦੇ ਵੇਖਿਆ ਅਮਾਨਤ, ਤੇ ਬਾਕੀ ਜਾਵਾਂਗੇ ਆਪਾਂ, ਸਪੋਰਟ ਪੂਰੀ ਕਰਾਂਗੇ ਜੀ ਉਹਨਾਂ ਦੀ ਫਿਲਮ ਨੂੰ, ਤੇ ਹੋਰਾਂ ਨੂੰ ਵੀ ਆਪਾਂ ਭੇਜਾਂਗੇ, ਆਪਣੀ ਫੈਮਿਲੀ ਲੈ ਕੇ ਜਾਵਾਂਗੇ ਜੀ।
ਅਮਾਨਤ।
ਫੈਮਿਲੀਦਾਰ ਮੈਨੂੰ ਲੱਗਦੀ ਮੂਵੀ ਹੈਗੀ ਉਹਨਾਂ ਦੀ।
ਮਤਲਬ ਅਸੀਂ ਚਾਹਾਂਗੇ ਤੁਸੀਂ ਇਹ ਤੁਹਾਡੀ ਦੁਕਾਨ ਤੇ ਬਹੁਤ ਦੁਨੀਆ ਆਉਂਦੀ ਵੀ ਚਲੋ ਉਹਨਾਂ ਦੀ ਇੱਕ ਮੋਰਲ ਸਪੋਰਟ ਹੋ ਜਾਏਗੀ ਹਰ ਇੱਕ ਬੰਦੇ ਨੂੰ, ਕੀ ਪਤਾ ਅੱਜ ਬੰਦੇ ਚਲੇ ਗਏ ਨੇ, ਪਿੱਛੇ ਕਿੰਨੀ ਜ਼ਰੂਰਤ ਹੁੰਦੀ ਔਰਤਾਂ ਨੂੰ ਪਰਿਵਾਰ ਦੀ।
ਬਿਲਕੁਲ ਜੀ ਬਿਲਕੁਲ। ਔਰਤ ਹੈ ਉਹ, ਜਿਹੜਾ ਬੰਦਾ ਹੁੰਦਾ ਉਹ ਘਰ ਦਾ ਇੱਕ ਛਾਂ ਹੁੰਦੀ ਹੈ ਜੀ, ਉਹ ਪੂਰਾ ਸੰਭਾਲਦੇ ਘਰ ਨੂੰ।
ਹੂੰ ਹੂੰ
ਤੇ ਬਾਕੀ ਜਦ ਲੈ ਕੇ ਜਾਵਾਂਗੇ ਆਪਾਂ ਕਸਟਮਰ ਨੂੰ ਵੀ ਕਵਾਂਗੇ ਮੂਵੀ ਦੇਖ ਕੇ ਆਉਣ, ਤੇ ਆਪਣਾ ਪਿਆਰ ਕਾਫੀ ਹੀ ਉਹਨਾਂ ਨੂੰ ਸਪੋਰਟ ਹੈਗੀ ਸੀ, ਤੇ ਜ਼ਰੂਰ ਉਹਨਾਂ ਦੇ ਜਾਵਾਂਗੇ ਆਪਾਂ ਦੇਖਣ ਫਿਲਮ।
ਹੂੰ ਹੂੰ ਬਿਲਕੁਲ, ਧੰਨਵਾਦ, ਧੰਨਵਾਦ ਬਾਈ।
Thank you.
ਸੋ ਤੁਸੀਂ ਵੀ ਚਲੋ ਰਾਜਵੀਰ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹਨਾਂ ਦੀ ਫਿਲਮ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ। ਪਹਿਲੇ ਤਾਂ ਹਾਂਜੀ, ਫਿਲਮ ਆ ਰਹੀ ਹੈ ਜੀ, ਉਹਨਾਂ ਨੇ ਕਾਫੀ ਜਿਹੜਾ ਪੰਜਾਬੀ ਇੰਡਸਟਰੀ ਨੂੰ ਕਾਫੀ ਉਹਨਾਂ ਨੇ ਪ੍ਰਮੋਟ ਕੀਤਾ।
ਹੂੰ ਹੂੰ
ਜਿਹੜੇ ਵੀ ਉਹਨਾਂ ਦੇ ਇਵੈਂਟ ਹੁੰਦੇ ਸੀਗੇ, ਮੋਸਟਲੀ ਕੀ ਹੈ ਕਿ ਉਹ ਆਪਣੇ ਪੰਜਾਬੀ ਸੱਭਿਆਚਾਰਿਕ ਇਵੈਂਟ ਉਹਨਾਂ ਦੇ ਜਿਹੜੇ ਸੀਗੇ, ਔਰ ਮੈਨੂੰ ਪਤਾ ਹੈ ਕਿ ਜਿਹੜੀ ਉਹਨਾਂ ਦੀ ਮੂਵੀ ਵੀ ਹੋਊਗੀ, ਉਹ ਵੀ ਪੰਜਾਬੀ ਵਿਰਸੇ ਨੂੰ ਜਿਹੜਾ ਉਹ ਵਧਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਜਿਹੜੀ ਉਹ ਮੂਵੀ ਹੋਏਗੀ।
ਹੂੰ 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 ਮਤਲਬ ਉਹਨਾਂ ਨੇ ਪੰਜਾਬੀ ਪੱਗ ਨੂੰ, ਪੰਜਾਬੀ ਜਿਹੜਾ ਉਹਨਾਂ ਦੀ ਡਰੈਸ ਅਪ ਹੁੰਦਾ ਸੀ, ਚਾਦਰਾ ਕੁੜਤਾ, ਕਹਿੰਦੇ ਨੇ ਉਹਨਾਂ 'ਚ ਪੰਜਾਬ ਝਾਕਦਾ ਸੀ।
ਹਾਂ ਬਿਲਕੁਲ, ਜਿੱਦਾਂ ਗੁਰਦਾਸ ਮਾਨ ਸਾਹਿਬ ਦਾ ਲਾ ਲਈਏ, ਜਿੱਦਾਂ ਜਿਹੜਾ ਉਹਨਾਂ ਦਾ ਵਿਰਸਾ ਸੀਗਾ ਜਿਹੜਾ ਉਹ ਅੱਗੇ ਲੈ ਕੇ ਉਹ ਚੱਲੇ ਆ ਉੱਦਾਂ, ਤੇ ਮੈਨੂੰ ਲੱਗਦਾ ਕਿ ਬਿਲਕੁਲ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਉਸ ਚੀਜ਼ ਨੂੰ।
ਹੂੰ ਹੂੰ
ਅਸੀਂ ਜਾਵਾਂਗੇ ਦੇਖਣ। ਮੈਂ ਪਹਿਲੇ ਵੀ ਉਹਨਾਂ ਦੇ ਕਾਫੀ ਗਾਣੇ ਸੁਣਦਾ ਰਿਹਾ ਸੀਗਾ ਔਰ ਜਿਸ ਦਿਨ ਉਹਨਾਂ ਦੇ ਐਕਸੀਡੈਂਟ ਹੋਇਆ, ਸੇਮ ਡੇ ਮੈਂ ਵੀ ਉਸੇ ਰੂਟ ਤੇ ਸੀਗਾ, ਅਸੀਂ ਵੀ ਸਪੀਤੀ ਜਾ ਰਹੇ ਸੀਗੇ।
ਹੂੰ ਅੱਛਾ, ਉਧਰ ਤੁਸੀਂ ਹਿਮਾਚਲ ਵੱਲ ਜਾ ਰਹੇ ਸੀ?
ਹਾਂ, ਸੇਮ ਡੇ ਸਪੀਤੀ ਹੀ ਜਾ ਰਹੇ ਸੀ, ਉਹ ਵੀ ਸਪੀਤੀ ਜਾ ਰਹੇ ਸੀਗੇ, ਪਰ ਮੈਂ ਬਾਏ ਕਾਰ ਗਿਆ ਸੀਗਾ, ਉਹ ਬਾਈਕ ਤੇ ਸੀਗੇ। ਉਹ ਮੈਂ ਉਸ ਜਗ੍ਹਾ ਤੋਂ ਨਿਕਲਿਆ ਸਵੇਰੇ ਕੋਈ 5 ਵਜੇ ਨਾਲ, ਉਹ ਸ਼ਾਇਦ 7 ਵਜੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਉੱਥੇ ਪੁੱਜ ਗਿਆ ਸੀਗਾ, ਰਾਮਪੁਰ ਪੁੱਜਾ, ਤਾਂ ਮੈਨੂੰ ਨਿਊਜ਼ ਮੈਂ ਫਲੈਸ਼ ਹੋਈ ਆ ਇਹ ਕਿ ਉਹਨਾਂ ਦਾ ਐਕਸੀਡੈਂਟ ਹੋਇਆ।
ਅੱਛਾ, ਤੁਸੀਂ ਉਸੇ ਰੋਡ ਤੋਂ ਲੰਘੇ ਜਿੱਥੋਂ ਉਸੇ ਸੇਮ
ਸੇਮ ਡੇ ਦੀ ਗੱਲ ਹੈ।
ਵੇਖ ਲਓ, ਅਸੀਂ ਪਰਮਾਤਮਾ ਤੁਹਾਨੂੰ ਮਿਲ ਗਏ, ਮਤਲਬ ਉਹ ਸ਼ਾਇਦ ਤੁਹਾਨੂੰ ਵੀ ਮਿਲਾਉਣ ਵਾਲੇ ਖਰੇ ਕੌਣ ਹੈਗੇ ਨਹੀਂ, ਤੁਸੀਂ ਬਸ ਸਪੋਰਟ ਕਰਨੀ।
ਮੈਂ ਤਾਂ ਇਹ ਸੋਚ ਰਿਹਾ ਸੀਗਾ, ਮੈਂ ਕਿਹਾ ਚਲੋ ਅਸੀਂ ਤਾਂ ਕਿਸੇ ਕੰਮ ਦੇ ਵਜ੍ਹਾ ਨਾਲ ਗਏ ਸੀਗੇ ਉੱਥੇ, ਕੋਈ ਸਾਈਟ ਵਿਜ਼ਿਟ ਸੀਗੀ, ਤਾਂ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਕੀ ਪਤਾ ਉਹਨਾਂ ਨੇ ਉੱਥੇ ਆਉਣਾ ਸੀਗਾ, ਕੀ ਪਤਾ ਅਸੀਂ ਉਹਨਾਂ ਨੂੰ ਮਿਲ ਲੈਂਦੇ, ਹਨਾ। ਬਹੁਤ ਸਾਰੇ ਡਿਸਟਰਬਿੰਗ ਹੋ ਗਿਆ ਬਹੁਤ ਜ਼ਿਆਦਾ ਉਹ ਮੇਰੇ ਵਾਸਤੇ ਵੀ ਕਿ ਇਦਾਂ ਹੋਇਆ ਉਹਨਾਂ ਨਾਲ।
ਬਈ ਵੇਖੋ, ਪਰਿਵਾਰ ਦਾ ਜੀ ਚਲੇ ਜਾਣਾ ਕੋਈ ਛੋਟੀ, ਤੇ ਉਹ ਰਸਤਾ ਵੀ ਅੱਜ ਦੁਨੀਆ ਨੂੰ ਹਮੇਸ਼ਾ ਯਾਦ ਹੋਣਾ ਹੈ, ਉਹ ਰਹੇਗਾ ਵੀ ਇੱਥੇ ਸਾਡਾ ਪੰਜਾਬ ਦਾ ਪੁੱਤ ਗਿਆ ਸੀ, ਜਿਹਨੇ ਦੁਨੀਆ ਨੂੰ ਉੱਪਰ ਤੱਕ ਪਹੁੰਚਾਇਆ।
ਡੈਫੀਨੇਟਲੀ ਭਾਜੀ, ਇਹ ਤਾਂ ਹੈ ਹੀ ਆ ਜੀ। ਪੰਜਾਬ ਦਾ ਇੱਕ ਹੋਣਹਾਰ ਬੰਦਾ ਸੀਗਾ, ਸਿੰਗਰ ਸੀਗਾ ਜਿਹੜਾ, ਜਿਹਨੇ ਇੰਨਾ ਸਟਰਗਲ ਕਰਕੇ ਉਹ ਅੱਗੇ ਆਇਆ।
ਤੁਸੀਂ ਉਹ ਜਗ੍ਹਾ ਤੇ ਫਿਰ ਵਾਪਸੀ ਆ ਕੇ ਦੇਖਿਆ ਸੀ?
ਵਾਪਸੀ ਆ ਕੇ ਬਿਲਕੁਲ ਦੇਖਿਆ ਜੀ। ਮੈਂ ਜਦੋਂ ਵਾਪਸੀ ਆਇਆ, ਮੈਂ ਕਿਹਾ, ਮੇਰੇ ਨਾਲ ਮੁੰਡਾ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇੱਥੇ ਹੋਇਆ ਸੀ ਉਹਨਾਂ ਦਾ ਐਕਸੀਡੈਂਟ। ਮਤਲਬ ਉਹ ਓਬਵੀਅਸਲੀ ਦੁੱਖ ਲੱਗਦਾ ਇਸ ਚੀਜ਼ ਦਾ ਨਾ ਕਿ ਬਹੁਤ ਸਟਰਗਲ ਕਰਕੇ ਜਦੋਂ ਕੋਈ ਬੰਦਾ ਅੱਗੇ ਵੱਧਦਾ, ਫਿਰ ਇਹੋ ਜਿਹੇ ਹੈਪਨਿੰਗ ਦੀ ਵਜ੍ਹਾ ਨਾਲ ਅਗਰ ਉਹ ਜਾਂਦਾ ਤਾਂ ਫਿਰ ਉਹ ਤਾਂ ਓਬਵੀਅਸਲੀ ਦੁੱਖ ਤਾਂ ਲੱਗਦਾ ਹੀ ਹੈ ਜੀ।
ਔਰ ਤੁਸੀਂ ਇਮੋਸ਼ਨਲ ਵੀ ਹੋ ਰਹੇ ਜਿਵੇਂ ਸ਼ਾਇਦ।
ਬਿਲਕੁਲ, ਜਿਉਂਦਾ ਜਾਗਦਾ ਬੰਦਾ ਜਦੋਂ ਚੱਲ ਜਾਂਦਾ, ਨਾਲੋਂ ਐਕਸੀਡੈਂਟ ਹੋ ਕੇ ਗਿਆ, ਹਨਾ, ਗਲਤੀਆਂ।
ਮਾਂ ਪਿਓ ਵੀ ਚਲਾ ਗਿਆ ਕੁਝ ਸਮੇਂ ਪਹਿਲਾਂ, ਆਪ ਵੀ ਚਲਾ ਗਿਆ।
ਮੈਂ ਉਹਨਾਂ ਦੇ ਪਿੱਛੇ ਜੀ ਉਹਨਾਂ ਦੀ ਮਦਰ ਦੇ ਬਾਰੇ, ਮਦਰ ਦਾ ਇੰਟਰਵਿਊ ਸੁਣਿਆ ਸੀਗਾ, ਉਹ ਦੱਸਦੇ ਸੀਗੇ ਕਿ Rajvir Jawanda ਨੇ ਬਹੁਤ ਔਖਾ ਟਾਈਮ ਦੇਖਿਆ, ਫਿਰ ਉਸ ਤੋਂ ਬਾਅਦ Rajvir Jawanda ਨੇ ਹੌਲੀ ਹੌਲੀ ਸਭ ਕੁਝ ਠੀਕ ਕਰ ਲਿਆ, ਹਨਾ। ਤਾਂ ਫਿਰ ਜਦੋਂ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋਈ, ਫਿਰ ਉਹਨਾਂ ਦੇ ਮਦਰ ਜਦੋਂ ਮੈਂ ਦੇਖੇ, ਫਿਰ ਮੈਨੂੰ ਲੱਗਾ ਯਾਰ ਕਿ ਯਾਰ ਇਹ ਤਾਂ ਉਹ, ਕਿਉਂਕਿ ਉਹਨਾਂ ਦੀ ਮੈਨੂੰ ਜਿਹੜੀ ਸਟੋਰੀ ਸੀਗੀ, ਉਹ ਜਿਹੜੀ ਪੁਰਾਣੀ ਸਟੋਰੀ ਸੀ, ਉਹ ਮੈਨੂੰ ਫਲੈਸ਼ ਕੀਤੀ ਕਿ ਯਾਰ ਇਹ ਤਾਂ ਕਰਕੇ ਬਹੁਤ ਮਤਲਬ ਬੁਰਾ ਲੱਗਾ, ਮੰਦਭਾਗੀ ਘਟਨਾ ਸੀਗੀ ਉਹ ਸਾਡੇ ਵਾਸਤੇ। ਹਾਂਜੀ, ਬਿਲਕੁਲ ਬਿਲਕੁਲ ਜੀ।
ਪਰਿਵਾਰ ਨੂੰ। ਚਲੋ, thank you ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ ਰਾਜਵੀਰ ਦੀ ਬਾਈ ਦੀ ਸਪੋਰਟ ਲਈ ਪਹੁੰਚੇ ਹਾਂ। ਤੁਸੀਂ ਵੀ ਪਿਛਲੇ ਸਮੇਂ ਆਪਦੇ ਦਰਦ ਦੱਸੇ ਸੀ, ਪਰ ਇਹ ਜਿਹੜਾ ਦਰਦ ਹੈਗਾ, ਬਹੁਤ ਵੱਡਾ ਦਰਦ ਹੈਗਾ, ਕਦੇ ਨਾ ਪੂਰਾ ਹੋਣਾ। ਫਿਲਮ ਆ ਰਹੀ ਹੈ Yamla ਰਾਜਵੀਰ ਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਪੰਜਾਬ ਨੂੰ ਸਤਿ ਸ੍ਰੀ ਅਕਾਲ ਕਰਦਾ, ਬੇਨਤੀ ਕਰਦਾ ਹੱਥ ਜੋੜ ਕੇ ਕਿ ਜਿਹੜੀ Yamla ਫਿਲਮ ਆ ਰਹੀ ਹੈ ਸਾਡੇ Rajvir Jawanda ਦੀ, ਔਰ ਇੱਕ ਨੌਜਵਾਨ ਦੀ ਮੌਤ ਹੋਈ ਹੈ, ਔਰ ਅਸੀਂ ਪਰਿਵਾਰ ਨੂੰ ਸਪੋਰਟ ਕਰਨ ਲਈ, ਜਿਵੇਂ ਤੁਸੀਂ ਸਾਰੇ ਪੰਜਾਬ ਨੇ ਮੈਨੂੰ ਸਪੋਰਟ ਕਰੀ ਹੈ, ਮਦਦ ਕੀਤੀ ਹੈ, ਆਪਾਂ ਮਦਦ ਨਹੀਂ ਮੰਗ ਰਹੇ Rajvir Jawanda ਲਈ, ਇੱਕ ਆਰਟਿਸਟ ਲਈ ਅਸੀਂ ਬੇਨਤੀ ਕਰ ਰਹੇ ਹਾਂ, ਕਿਉਂਕਿ ਅਸੀਂ ਪੰਜਾਬ ਦਾ ਬਹੁਤ ਹੋਣਹਾਰ ਨੌਜਵਾਨ ਖੋਇਆ, ਤੇ ਬੇਨਤੀ ਕਰਦੇ ਹਾਂ ਸਾਰੇ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ, ਸਾਰੇ ਪੰਜਾਬੀ ਪੰਜਾਬ ਨੂੰ।
ਉਹਨਾਂ ਦੀ ਮਾਂ, ਉਹਨਾਂ ਦੀ ਬੇਟੀ ਅਮਾਨਤ ਨੇ ਵੇਖੋ ਕਿੰਨੇ ਵਿਚਾਰੀ ਕੋ ਛੋਟੀ ਬੱਚੀ ਕੋਲ ਨਹੀਂ ਬੋਲਿਆ ਜਾ ਰਿਹਾ ਸੀ।
ਬਹੁਤ ਘਾਟਾ ਹੈ ਜੀ, ਇਹ ਸਾਡਾ ਘਾਟਾ ਕਦੇ ਪੂਰਾ ਨਹੀਂ ਹੋਣਾ, ਔਰ ਪਰਮਾਤਮਾ ਕੋਲੋਂ ਅਰਦਾਸ ਕਰਦੇ ਹਾਂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਅਸੀਂ ਪਰਿਵਾਰ ਲਈ, ਇੱਕ ਛੋਟਾ ਜਿਹਾ ਬੱਚਾ ਹੈ, ਬੱਚੀ ਲਈ ਆਪਾਂ ਜਿਵੇਂ ਤੁਸੀਂ ਮੈਨੂੰ ਮਦਦ ਕਰੀ ਹੈ, ਐਵੇਂ Rajvir Jawanda ਦੇ ਪਰਿਵਾਰ ਦੀ ਆਪਾਂ ਮਦਦ ਕਰੀਏ।
ਔਰ
ਦੇਖ ਲਓ, ਤੁਹਾਡੇ ਅੱਜ ਵੀ ਅੱਖਾਂ 'ਚ ਹੰਝੂ ਆ ਰਹੇ ਨੇ, ਮਤਲਬ ਉਹ ਸਮਾਂ ਕੱਲ ਅਸੀਂ ਉਹਨਾਂ ਨੂੰ ਮਿਲੇ, ਸਾਡੇ ਵੀ ਸਾਰਿਆਂ ਦੇ ਅੱਖਾਂ 'ਚ ਹੰਝੂ ਆ ਗਏ ਸੀ।
ਮੈਂ ਕਹਿੰਦਾ ਇਹੋ ਜਿਹਾ ਘਾਟਾ ਪੂਰਾ ਹੀ ਨਹੀਂ ਹੋ ਸਕਦਾ ਔਰ ਇੰਨਾ ਹੋਣਹਾਰ ਬੱਚਾ ਸੀਗਾ, ਅਸੀਂ ਤਾਂ ਦੇਖਦੇ ਹਾਂ ਔਰ ਬੜਾ ਹਸਮੁਖ ਚਿਹਰਾ, ਮਤਲਬ ਸਦਾ ਹੀ ਸਮਾਈਲ ਰਹਿੰਦੀ ਸੀ।
ਇਹ ਜਿਹੇ ਚਿਹਰੇ ਬੜੇ ਘੱਟ ਹੁੰਦੇ ਨੇ।
ਬਹੁਤ ਘੱਟ ਹੁੰਦੇ ਆ ਔਰ ਰੱਬ ਦੀ ਮਰਜ਼ੀ ਹੈ, ਉਹ ਆਪਣੀ ਫਸਲ ਨੂੰ ਕੱਚੀ ਵੀ ਵੱਢ ਸਕਦਾ ਹੈ, ਪੱਕੀ ਵੀ ਵੱਢ ਸਕਦਾ ਹੈ। ਅਸੀਂ ਅਕਾਲ ਪੁਰਖ ਦੇ ਮਤਲਬ ਓਟ ਆਸਰੇ ਨਾਲ ਹੀ ਚੱਲਣਾ ਹੈ। ਤਾਂ ਮੈਂ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਰਾਜਵੀਰ ਸਿੰਘ ਦੀ ਜਿਹੜੀ ਆਪਣੀ Yamla ਫਿਲਮ ਆ ਰਹੀ ਹੈ, ਉਹਨੂੰ ਵੱਧ ਤੋਂ ਵੱਧ ਪਹਿਲੇ ਦਿਨੇ ਹੱਲਾ ਬੋਲ ਕੇ ਮਦਦ ਕਰੀਏ ਪਰਿਵਾਰ ਦੀ ਔਰ ਇਸ ਬੱਚੀ ਦੇ ਆਪਾਂ ਫਿਊਚਰ ਲਈ ਆਪਾਂ ਇਹ ਮਦਦ ਕਰਨੀ ਹੈ ਤੇ ਬੇਨਤੀ ਨੂੰ ਕਬੂਲ ਕਰਿਓ। ਔਰ ਧੰਨਵਾਦ ਕਰਦਾ ਡੇਲੀ ਪੋਸਟ ਦਾ, ਜੋ ਬੜੇ ਮਿਹਨਤ ਨਾਲ ਸਾਡੇ ਵਰਗੇ ਆਮ ਲੋਕਾਂ ਨੂੰ ਕਵਰ ਕਰਦੇ ਆ, ਤੇ ਮੈਂ ਦਿਲੋਂ ਧੰਨਵਾਦ ਕਰਦਾ।
ਚਲੋ, ਬਹੁਤ ਧੰਨਵਾਦ ਤੁਹਾਡਾ ਬਾਈ ਜੀ, ਬਹੁਤ ਬਹੁਤ। ਸੋ ਕੈਮਰਾ ਪਰਸਨ ਰੋਸ਼ਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।